ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Teeyan Trinjhan channel ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਗੱਲ ਕਰਦੇ ਹਾਂ makeup ਨੂੰ ਘਰ ਬਣਾਉਣ ਦੇ ਤਰੀਕਿਆਂ ਦੀ। ਵੈਸੇ ਤਾਂ ਮੈਂ makeup ਨੂੰ ਲਾਉਣ ਤੇ ਬਣਾਉਣ ਦੋਵਾਂ ਦੇ ਹੱਕ ਵਿੱਚ ਨਹੀਂ, ਮੈਨੂੰ ਜ਼ਿਆਦਾ skincare ਜਾਂ beauty ਪ੍ਰੋਡਕਟਸ ਨਾਲ ਮਤਲਬ ਹੁੰਦਾ ਹੈ, ਪਰ makeup ਕਈ ਵਾਰੀ ਤੁਹਾਡੀ ਖੂਬਸੂਰਤੀ ਨੂੰ ਨਿਖਾਰਨ ਵਿੱਚ ਬਹੁਤ ਮਦਦ ਕਰਦਾ ਹੈ। ਅੱਜ ਆਪਾਂ ਗੱਲ ਕਰਾਂਗੇ ਕਿਵੇਂ ਤੁਸੀਂ ਆਸਾਨੀ ਨਾਲ ਘਰ ਵਿੱਚ makeup ਤਿਆਰ ਕਰ ਸਕਦੇ ਹੋ। Makeup ਨੂੰ ਘਰ ਤਿਆਰ ਕਰਨ ਦੇ ਬਹੁਤ ਫਾਇਦੇ ਹਨ। ਪਹਿਲਾ, ਇਹ ਆਸਾਨੀ ਨਾਲ ਤਿਆਰ ਹੋ ਜਾਂਦਾ ਹੈ। ਦੂਸਰਾ, ਇਹ ਕਿਫਾਇਤੀ ਹੁੰਦਾ ਹੈ। ਤੀਜਾ, ਤੁਹਾਨੂੰ ਪਤਾ ਹੈ ਤੁਸੀਂ ਕਿਹੜੀ ਚੀਜ਼ ਪਾ ਰਹੇ ਹੋ makeup ਨੂੰ ਬਣਾਉਣ ਲਈ, ਤਾਂ ਕੋਈ ਇਦਾਂ ਦੀ ਚੀਜ਼ ਜਿਹੜੀ ਤੁਹਾਡੀ ਸਕਿਨ ਨੂੰ ਸੂਟ ਨਹੀਂ ਕਰਦੀ, ਤੁਸੀਂ ਉਹਨੂੰ ਆਲ ਟੁਗੇਦਰ ਛੱਡ ਸਕਦੇ ਹੋ। ਅਤੇ ਉਸ ਤੋਂ ਇਲਾਵਾ makeup ਨੂੰ ਤੁਸੀਂ ਆਪਣੇ ਹਿਸਾਬ ਨਾਲ ਮਾਤਰਾ ਵਿੱਚ ਬਣਾ ਸਕਦੇ ਹੋ। ਫਾਊਂਡੇਸ਼ਨ ਦੀ ਬੋਟਲ ਵੱਡੀ ਆਉਂਦੀ ਹੈ, ਤੁਸੀਂ ਫਾਊਂਡੇਸ਼ਨ ਜੇ ਕਦੀ ਕਿਤੇ ਸਾਲ ਛਮਾਹੀ ਵਰਤਣੀ ਹੈ ਤਾਂ ਐਡੀ ਵੱਡੀ ਬੋਤਲ ਲੈਣ ਦਾ ਫਾਇਦਾ ਕੀ? ਇੰਸਟੈਡ ਤੁਸੀਂ ਥੋੜ੍ਹੀ ਜਿਹੀ ਫਾਊਂਡੇਸ਼ਨ ਬਣਾਓ ਤੇ ਉਹਨੂੰ ਯੂਜ਼ ਕਰ ਲਓ। ਤਾਂ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿਵੇਂ ਤੁਸੀਂ ਕੁਦਰਤੀ ਅਤੇ ਕੈਮੀਕਲੀ ਦੋਵਾਂ ਤਰੀਕਿਆਂ ਦੇ ਨਾਲ makeup ਨੂੰ ਘਰ ਤਿਆਰ ਕਰ ਸਕਦੇ ਹੋ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਦੱਸਣਾ ਚਾਹੁੰਦੀ ਹਾਂ। ਜਿੰਨੀਆਂ ਵੀ ਵੱਡੀਆਂ ਕੰਪਨੀਆਂ ਨੇ ਇਹ makeup ਨੂੰ ਬਣਾਉਣ ਲੱਗਿਆ ਕੁਝ ਪ੍ਰੀਜ਼ਰਵੇਟਿਵਸ ਵਰਤਦੀਆਂ ਹਨ, ਜਿਹਦੇ ਨਾਲ makeup ਲੰਬਾ ਟਾਈਮ ਟਿਕਦਾ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰੀਜ਼ਰਵੇਟਿਵ ਨਹੀਂ ਵਰਤਾਂਗੇ। ਇਸ ਕਰਕੇ ਜਿੰਨਾ ਵੀ makeup ਮੈਂ ਅੱਜ ਦੀ ਵੀਡੀਓ 'ਚ ਤੁਹਾਨੂੰ ਦੱਸਣ ਜਾ ਰਹੀ ਹਾਂ, ਇਹ ਮੁਸ਼ਕਿਲ ਨਾਲ ਤਿੰਨ ਜਾਂ ਚਾਰ ਦਿਨਾਂ ਤੱਕ ਤੁਸੀਂ ਵਰਤ ਸਕਦੇ ਹੋ। ਅਗਰ ਤੁਹਾਡੇ ਕੋਲ ਜ਼ਿਆਦਾ makeup ਬਣ ਗਿਆ ਹੈ ਤਾਂ ਤੁਸੀਂ ਉਹਨੂੰ ਸੁੱਟ ਦਿਓ, ਕਿਉਂਕਿ ਕੋਈ ਪ੍ਰੀਜ਼ਰਵੇਟਿਵ ਨਹੀਂ ਹੈ ਤਾਂ ਹੋ ਸਕਦਾ ਹੈ ਕਿਸੇ ਤਰ੍ਹਾਂ ਦਾ ਬੈਕਟੀਰੀਆ ਉਹਦੇ ਵਿੱਚ ਆ ਜਾਵੇ। ਉਸ ਤੋਂ ਇਲਾਵਾ ਇਹ ਮੇਬੀ ਤੁਹਾਨੂੰ ਬਿਲਕੁਲ ਉਹ ਚੀਜ਼ ਨਾ ਦੇਵੇ ਜਿਹੜਾ ਤੁਹਾਨੂੰ ਇੱਕ ਕਾਸਮੈਟਿਕ ਕੰਪਨੀ ਦਾ makeup ਦਿੰਦਾ ਹੈ, ਪਰ ਬਹੁਤ ਹੱਦ ਤੱਕ ਉਸ makeup ਦੇ ਨਾਲ ਦਾ ਹੀ ਹੁੰਦਾ ਹੈ। ਤਾਂ ਚਲੋ ਇਸ ਵੀਡੀਓ ਦੀ ਸ਼ੁਰੂਆਤ ਕਰੀਏ ਅਤੇ ਵੇਖੀਏ ਕਿਵੇਂ ਤੁਸੀਂ ਘਰ ਬਣਾ ਸਕਦੇ ਹੋ ਲਿਪਸਟਿਕ, ਕੰਸੀਲਰ, ਫਾਊਂਡੇਸ਼ਨ, ਆਈ ਸ਼ੈਡੋ ਤੇ ਹੋਰ ਸਾਰੇ makeup ਪ੍ਰੋਡਕਟਸ।
Makeup ਨੂੰ ਬਣਾਉਣ ਲਈ ਤੁਹਾਨੂੰ ਲੋੜ ਪਵੇਗੀ ਇੱਕ ਬੋਲ ਦੀ ਜਾਂ ਭਾਂਡੇ ਦੀ, ਕੁਝ ਤਿੱਖੀਆਂ ਆਈਟਮਸ ਦੀ, ਇੱਕ ਚਮਚੇ ਦੀ ਜਿਹਦੇ ਨਾਲ ਤੁਸੀਂ ਮਿਕਸ ਕਰਨਾ ਹੈ ਤੇ makeup ਨੂੰ ਸਟੋਰ ਕਰਨ ਦੇ ਲਈ ਕੁਝ ਖਾਲੀ ਤੇ ਸਾਫ਼ ਡੱਬੀਆਂ ਦੀ। ਸ਼ੁਰੂਆਤ ਕਰਦੇ ਹਾਂ makeup ਦੇ ਬੇਸ ਨਾਲ, ਯਾਨੀ ਕਿ ਫਾਊਂਡੇਸ਼ਨ ਦੇ ਨਾਲ। ਤੁਹਾਨੂੰ ਲੋੜ ਪਵੇਗੀ ਤੁਹਾਡੀ ਫੇਸ ਕਲਰ ਨਾਲ ਮੈਚ ਕਰਦੇ ਹੋਏ ਫੇਸ ਪਾਊਡਰ ਦੀ, ਬੇਬੀ ਲੋਸ਼ਨ ਜਾਂ ਤੁਹਾਡੇ ਰੈਗੂਲਰ ਮੋਇਸਚਰਾਈਜ਼ਰ ਦੀ ਅਤੇ ਸਨਸਕ੍ਰੀਨ ਦੀ। ਜੇ ਤੁਸੀਂ ਮੇਰੇ ਵਾਂਗ ਪ੍ਰੈਸਡ ਪਾਊਡਰ ਦੀ ਵਰਤੋਂ ਕਰ ਰਹੇ ਹੋ ਤਾਂ ਤੁਸੀਂ ਕਿਸੇ ਨੁਕੀਲੀ ਚੀਜ਼ ਨਾਲ ਇਹਨੂੰ ਸਕ੍ਰੇਪ ਕਰ ਲਵੋ, ਅਦਰਵਾਈਜ਼ ਤੁਸੀਂ ਲੂਜ਼ ਪਾਊਡਰ ਵੀ ਵਰਤ ਸਕਦੇ ਹੋ। ਇਸ ਪਾਊਡਰ ਦੇ ਵਿੱਚ ਮੋਇਸਚਰਾਈਜ਼ਰ ਅਤੇ ਸਨਸਕ੍ਰੀਨ ਨੂੰ ਮਿਲਾ ਦੇਵੋ। ਜ਼ਿਆਦਾ ਗੂੜਾ ਕਰਨ ਲਈ ਇਹਦੇ ਵਿੱਚ ਫੇਸ ਪਾਊਡਰ ਮਿਲਾ ਲਵੋ ਤੇ ਜੇ ਰੰਗ ਨੂੰ ਤੁਸੀਂ ਹਲਕਾ ਕਰਨਾ ਹੈ ਤਾਂ ਤੁਸੀਂ ਜ਼ਿਆਦਾ ਮੋਇਸਚਰਾਈਜ਼ਰ ਮਿਲਾ ਸਕਦੇ ਹੋ। ਇੱਥੇ ਧਿਆਨ ਰੱਖੋ ਕਿ ਜ਼ਰੂਰੀ ਨਹੀਂ ਕਿ ਪਹਿਲੀ ਵਾਰ ਵਿੱਚ ਤੁਹਾਨੂੰ ਤੁਹਾਡੇ ਸਕਿਨ ਕਲਰ ਦੇ ਨਾਲ ਦੀ ਹੀ ਫਾਊਂਡੇਸ਼ਨ ਤਿਆਰ ਹੋ ਜਾਵੇ। ਤੁਹਾਨੂੰ ਥੋੜ੍ਹੇ ਜਿਹੇ ਐਕਸਪੈਰੀਮੈਂਟ ਕਰਨੇ ਪੈਣਗੇ, ਉਸ ਤੋਂ ਮਗਰੋਂ ਹੀ ਤੁਸੀਂ ਆਪਣਾ ਐਗਜ਼ੈਕਟ ਸਕਿਨ ਕਲਰ ਸ਼ੇਡ ਇਹਦੇ ਵਿੱਚੋਂ ਪਾ ਸਕੋਗੇ। ਤੇ ਜੇ ਤੁਹਾਡੇ ਕੋਲ ਫੇਸ ਪਾਊਡਰ ਨਹੀਂ ਹੈ ਅਤੇ ਤੁਸੀਂ ਕੁਦਰਤੀ ਤਰੀਕਿਆਂ ਨਾਲ ਫਾਊਂਡੇਸ਼ਨ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਦੀ ਵਰਤੋਂ ਕਰ ਸਕਦੇ ਹੋ। ਫਾਊਂਡੇਸ਼ਨ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਕੰਸੀਲਰ ਦੀ।
ਕੰਸੀਲਰ ਤੇ ਫਾਊਂਡੇਸ਼ਨ ਵਿੱਚ ਸਿਰਫ ਇੱਕੋ ਹੀ ਫਰਕ ਹੁੰਦਾ ਹੈ ਕਿ ਇਹਨਾਂ ਦੀ ਕੰਸਿਸਟੈਂਸੀ ਅਲੱਗ ਹੁੰਦੀ ਹੈ, ਭਾਵ ਕੰਸੀਲਰ ਥੋੜ੍ਹਾ ਜਿਹਾ ਗਾੜਾ ਹੁੰਦਾ ਹੈ ਫਾਊਂਡੇਸ਼ਨ ਨਾਲੋਂ। ਤਾਂ ਉਹਨੂੰ ਗਾੜਾ ਕਰਨ ਦੇ ਲਈ ਆਪਾਂ ਸੇਮ ਜਿਸ ਤਰ੍ਹਾਂ ਆਪਾਂ ਫਾਊਂਡੇਸ਼ਨ ਬਣਾਈ ਸੀ, ਉਸੇ ਹੀ ਮਿਸ਼ਰਣ ਦੇ ਵਿੱਚ ਐਲੋਵੇਰਾ ਜੈਲ ਭਾਵ ਕੁਆਰ ਗੰਦਲ ਨੂੰ ਮਿਕਸ ਕਰ ਦੇਵਾਂਗੇ ਤੇ ਇਹ ਬਣ ਜਾਵੇਗਾ ਤੁਹਾਡਾ ਕੰਸੀਲਰ। ਇਹਦੇ ਗਾੜੇ ਹੋਣ ਨਾਲ ਤੁਸੀਂ ਚਿਹਰੇ ਦੇ ਦਾਗ, ਧੱਬੇ, ਸਕਾਰ, ਪਿੰਪਲਸ ਇਹ ਸਾਰੀਆਂ ਚੀਜ਼ਾਂ ਨੂੰ ਆਸਾਨੀ ਨਾਲ ਕਵਰ ਕਰ ਸਕਦੇ ਹੋ। ਚਿਹਰੇ ਤੋਂ ਬਾਅਦ ਹੁਣ ਵਾਰੀ ਆਈ ਅੱਖਾਂ ਦੀ ਅਤੇ ਅੱਖਾਂ ਲਈ ਆਪਾਂ ਬਣਾਉਂਦੇ ਹਾਂ ਮਸਕਾਰਾ। ਮਸਕਾਰੇ ਦੇ ਲਈ ਤੁਹਾਨੂੰ ਚਾਹੀਦਾ ਹੈ ਐਕਟੀਵੇਟਿਡ ਚਾਰਕੋਲ। ਇਹਨੂੰ ਤੁਸੀਂ ਇਹਦੇ ਕੁਦਰਤੀ ਤਰੀਕੇ ਵਿੱਚ ਵੀ ਵਰਤ ਸਕਦੇ ਹੋ ਜਾਂ ਅੱਜ ਕੱਲ੍ਹ ਇਹ ਈਜ਼ੀਲੀ ਕੈਪਸੂਲਸ ਵਿੱਚ ਆਉਣਾ ਸ਼ੁਰੂ ਹੋ ਗਿਆ ਹੈ, ਆਮ ਤੌਰ 'ਤੇ ਤੁਹਾਨੂੰ ਕਿਸੇ ਫਾਰਮੇਸੀ ਤੋਂ ਮਿਲ ਜਾਵੇਗਾ, ਤੁਸੀਂ ਉਹ ਵੀ ਲੈ ਸਕਦੇ ਹੋ। ਐਕਟੀਵੇਟਿਡ ਚਾਰਕੋਲ ਦੇ ਕੈਪਸੂਲ ਨੂੰ ਖੋਲ੍ਹਣ ਤੋਂ ਮਗਰੋਂ ਇਹਦੇ ਪਾਊਡਰ ਦੇ ਵਿੱਚ ਐਲੋਵੇਰਾ ਜੈਲ ਮਿਕਸ ਕਰ ਦਵੋ ਅਤੇ ਚੰਗੀ ਤਰ੍ਹਾਂ ਮਿਕਸ ਕਰੋ ਸੋ that ਇਹ ਚੰਗੀ ਤਰ੍ਹਾਂ ਇੱਕ ਪੇਸਟ ਜਿਹਾ ਬਣ ਜਾਵੇ। ਇਹ ਹੋ ਗਿਆ ਤੁਹਾਡਾ ਮਸਕਾਰਾ। ਜੇ ਤੁਸੀਂ ਇਹਦੇ ਵਿੱਚ ਹੋਰ ਵੀ ਬੈਨੀਫਿਟਸ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਵਿਟਾਮਿਨ ਈ ਦੇ ਤੇਲ ਨੂੰ ਵੀ ਮਿਕਸ ਕਰ ਸਕਦੇ ਹੋ। ਇਹ ਤਰੀਕਾ ਬਿਲਕੁਲ ਕੁਦਰਤੀ ਅਤੇ ਕਿਫਾਇਤੀ ਹੁੰਦਾ ਹੈ। ਮਸਕਾਰਾ ਬਣਾਉਣ ਤੋਂ ਬਾਅਦ ਹੁਣ ਵਾਰੀ ਆਈ ਆਈਲਾਈਨਰ ਨੂੰ ਬਣਾਉਣ ਦੀ। ਜਿਵੇਂ ਆਪਾਂ ਫਾਊਂਡੇਸ਼ਨ ਅਤੇ ਕੰਸੀਲਰ ਵਿੱਚ ਵੇਖਿਆ ਸੀ ਕਿ ਇੱਕ ਪ੍ਰੋਡਕਟ ਦੇ ਡਿਫਰੈਂਸ ਨਾਲ ਦੋਵੇਂ ਚੀਜ਼ਾਂ ਤਿਆਰ ਹੋ ਗਈਆਂ ਸਨ, ਬਿਲਕੁਲ ਉਸੇ ਤਰ੍ਹਾਂ ਹੀ ਮਸਕਾਰਾ ਗਾੜਾ ਹੁੰਦਾ ਹੈ। ਇਹਨੂੰ ਪਤਲਾ ਕਰਨ ਦੇ ਲਈ ਤੁਸੀਂ ਬਦਾਮ ਦਾ ਤੇਲ ਜਾਂ ਨਾਰੀਅਲ ਦਾ ਤੇਲ ਵਰਤ ਸਕਦੇ ਹੋ। ਕੁਝ ਬੂੰਦਾਂ ਨੂੰ ਉਸੇ ਮਿਸ਼ਰਣ ਵਿੱਚ ਮਿਲਾਓ ਤੇ ਤੁਹਾਡਾ ਆਈਲਾਈਨਰ ਤਿਆਰ ਹੋ ਜਾਵੇਗਾ। ਅੱਖਾਂ ਤੋਂ ਮਗਰੋਂ ਹੁਣ ਗੱਲ ਕਰਦੇ ਹਾਂ punjabi ਔਰਤਾਂ ਦੇ ਮਨਪਸੰਦ makeup ਪ੍ਰੋਡਕਟ ਲਿਪਸਟਿਕ ਦੀ। ਲਿਪਸਟਿਕ ਬਣਾਉਣ ਲਈ ਤੁਹਾਨੂੰ ਚਾਹੀਦੀ ਹੈ ਤੁਹਾਡੀ ਫੇਵਰੇਟ ਆਈ ਸ਼ੈਡੋ। ਤੁਸੀਂ ਪੀਚ ਕਲਰ ਦੀ, ਗੁਲਾਬੀ ਕਲਰ ਦੀ, ਲਾਲ ਕਲਰ ਦੀ, ਬਰਾਊਨ ਕਲਰ ਦੀ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਵੇ ਉਸ ਕਲਰ ਦੀ ਆਈ ਸ਼ੈਡੋ ਲਵੋ ਅਤੇ ਉਹਦੇ ਵਿੱਚ ਵੈਸਲੀਨ ਜਾਂ ਤੁਹਾਡੀ ਫੇਵਰੇਟ ਲਿਪ ਬਾਮ ਨੂੰ ਮਿਕਸ ਕਰ ਦੇਵੋ ਤੇ ਇਹ ਬਣ ਜਾਵੇਗੀ ਤੁਹਾਡੀ ਲਿਪਸਟਿਕ। ਤੇ ਜੇ ਤੁਸੀਂ ਆਪਣੇ ਬੁੱਲਾਂ ਤੇ ਆਈ ਸ਼ੈਡੋ ਨਹੀਂ ਲਾਉਣਾ ਚਾਹੁੰਦੇ ਤਾਂ ਇਹ ਹਨ ਉਹ ਸਾਰੇ ਕੁਦਰਤੀ ਪਦਾਰਥ ਜਿਹਦੇ ਨਾਲ ਤੁਸੀਂ ਆਪਣੇ ਘਰ ਲਿਪਸਟਿਕ ਬਣਾ ਸਕਦੇ ਹੋ। ਆਈ ਸ਼ੈਡੋ ਸਿਰਫ ਤੁਹਾਨੂੰ ਲਿਪਸਟਿਕ ਬਣਾਉਣ ਵਿੱਚ ਹੀ ਕੰਮ ਨਹੀਂ ਆਉਂਦੀ, ਇਹਦੇ ਨਾਲ ਤੁਸੀਂ ਬਲਸ਼ ਵੀ ਬਣਾ ਸਕਦੇ ਹੋ। ਬਲਸ਼ ਬਣਾਉਣ ਦੇ ਲਈ ਤੁਸੀਂ ਪੀਚ ਜਾਂ ਪਿੰਕ ਕਲਰ ਦੀ ਆਈ ਸ਼ੈਡੋ ਲਵੋ ਅਤੇ ਉਹਦੇ ਵਿੱਚ ਕੋਈ ਵੀ ਕੈਰੀਅਰ ਆਇਲ, ਨਾਰੀਅਲ ਦਾ ਤੇਲ ਜਾਂ ਬਦਾਮ ਦਾ ਤੇਲ ਮਿਕਸ ਕਰ ਲਵੋ ਅਤੇ ਇਹ ਤੁਹਾਡਾ ਇਨਸਟੈਂਟ ਬਲਸ਼ ਬਣ ਜਾਵੇਗਾ। ਆਈ ਸ਼ੈਡੋ ਦੀ ਵਰਤੋਂ ਨਾ ਕਰਕੇ ਇਹਨਾਂ ਕੁਦਰਤੀ ਪਦਾਰਥਾਂ ਨਾਲ ਵੀ ਤੁਸੀਂ ਬਲਸ਼ ਨੂੰ ਬਣਾ ਸਕਦੇ ਹੋ। ਆਈ ਸ਼ੈਡੋ ਦੀ ਮਦਦ ਦੇ ਨਾਲ ਤੁਸੀਂ ਲਿਪਸਟਿਕ, ਬਲਸ਼, ਹਾਈਲਾਈਟਰ, ਬ੍ਰੌਂਜ਼ਰ ਸਭ ਬਣਾ ਸਕਦੇ ਹੋ, ਪਰ ਆਈ ਸ਼ੈਡੋ ਨੂੰ ਕਿਵੇਂ ਬਣਾਇਆ ਜਾਵੇ? ਇਹਦੇ ਲਈ ਤੁਹਾਨੂੰ ਚਾਹੀਦਾ ਹੈ ਬੇਬੀ ਪਾਊਡਰ, ਮਾਈਕਾ। ਮਾਈਕਾ ਅੱਜ ਕੱਲ੍ਹ ਬਾਜ਼ਾਰ ਵਿੱਚ ਉਪਲਬਧ ਹੋ ਗਿਆ ਹੈ, ਇਹ ਬਹੁਤ ਸਾਰੇ ਰੰਗਾਂ ਵਿੱਚ ਆਉਂਦਾ ਹੈ, ਤੁਸੀਂ ਆਪਣੀ ਪਸੰਦ ਦਾ ਰੰਗ ਚੁਣ ਸਕਦੇ ਹੋ।
ਇਹਦੇ ਵਿੱਚ ਤੁਸੀਂ ਮਿਲਾਓਗੇ ਵੈਜ਼ਲੀਨ, ਪੈਟਰੋਲੀਅਮ ਜੈਲੀ ਅਤੇ ਉਸ ਤੋਂ ਬਾਅਦ ਪੁਦੀਨੇ ਦੇ ਤੇਲ ਦੀਆਂ ਕੁਝ ਬੂੰਦਾਂ ਅਤੇ ਇਹ ਬਣ ਜਾਵੇਗੀ ਤੁਹਾਡੀ ਫੇਵਰੇਟ ਆਈ ਸ਼ੈਡੋ। ਤੇ ਜੇ ਤੁਸੀਂ ਮਾਈਕਾ ਨੂੰ ਆਪਣੀਆਂ ਅੱਖਾਂ ਉੱਤੇ ਲਾਉਣ ਨੂੰ ਘਬਰਾ ਰਹੇ ਹੋ ਜਾਂ ਤੁਹਾਨੂੰ ਇਹ ਉਪਲਬਧ ਨਹੀਂ ਹੈ, ਤਾਂ ਤੁਸੀਂ ਇਹਨਾਂ ਕੁਦਰਤੀ ਪਦਾਰਥਾਂ ਨਾਲ ਵੀ ਆਈ ਸ਼ੈਡੋ ਬਣਾ ਸਕਦੇ ਹੋ।
ਤਾਂ ਇਹ ਸੀ ਅੱਜ ਦੀ ਵੀਡੀਓ। ਮੈਨੂੰ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ, ਇਹਨੂੰ ਲਾਈਕ ਕਰੋ ਤੇ ਹੋਰ ਵੀਡੀਓਜ਼ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮੈਂ ਮਿਲਾਂਗੀ ਤੁਹਾਨੂੰ ਮੇਰੀ ਅਗਲੀ ਵੀਡੀਓਜ਼ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ।